ਬੱਸ ਦਿਖਾਉਂਦੇ ਆ ਤੁਹਾਨੂੰ ਹੁਣ ਜਿਹੜੀ ਜਹਾਜ਼ 'ਚ ਲੈ ਕੇ ਜਾਂਦੀ ਆ ਆਪਾਂ ਨੂੰ। ਬੱਸਾਂ ਦੇਖ ਕੇ ਤੇ ਪਿੰਡ ਦੀ ਪੰਜਾਬ ਦੀ ਯਾਦ ਆਣ ਵੀ ਲੱਗ ਗਈ। ਓਕੇ ਗਾਇਸ, ਹੁਣ ਆਪਾਂ ਲੈ ਆਏ ਨੇ ਜਹਾਜ਼ ਦੇ ਕੋਲ। ਅਸੀਂ ਟਿਕਟਾਂ ਪੰਜ ਲਈਆਂ, ਪਰ ਅਸੀਂ ਛੇ ਜਣੇ travel ਕਰਨੇ ਪਿਆ। ਜੇ ਆਪਾਂ ਸ਼ਾਪਿੰਗ ਕਰਨੀ ਚਾਹੀਏ ਇੱਥੋਂ ਲਾਸਟ ਮਿੰਟ ਕਰ ਸਕਨੇ ਆ। ਗਰੁੱਪ 'ਚ ਗਰੁੱਪ 'ਚ ਬਾਅਦ ਚ ਪਾਵਾਂਗੇ। ਇਹਨਾਂ ਦੀ ਰੌਣਕਾਂ ਦੇਖੋ ਤੁਸੀਂ ਮੜੀ ਜਿਹੀ ਮੂੰਹਾਂ ਦੀ ਹੈ। ਲੋ ਵੀ ਗਾਇਸ, ਪਹਿਲੀ ਸਵੇਰ ਦੀ ਖਬਰ, ਆਪਾਂ ਲੇਟ ਹੋ ਚੁੱਕੇ ਹਾਂ। ਉੱਠਣਾ ਹੀ ਸਰਬਜੀਤ ਨੇ ਸਾਢੇ ਚਾਰ, ਸਾਢੇ ਪੰਜ ਹੋ ਚੁੱਕੇ ਨੇ। ਫਟਾਫਟ ਬੁਰਸ਼ੀ ਕੀਤੀ ਹੈ। ਲੋ ਜੀ, ਸਾਹਿਬ ਸਿੰਘ ਨੇ ਮਾਰੀ ਫੁਰਤੀ, ਤਿਆਰ ਹੋ ਚੁੱਕਿਆ ਪਹਿਲਿਆਂ ਦੇ ਵਿੱਚ। ਅਵਲੀਨ ਵੀ, ਅਵਲੀਨ ਕੌਰ ਵੀ ਸਾਡੀ ਹੌਲੀ ਹੌਲੀ ਤਿਆਰ ਹੋ ਚੁੱਕੀ ਹੈ ਤੇ ਬੂਟ ਆਪਣੇ ਪਾ ਕੇ ਦਿਖਾਉਂਦੀ ਵੀ ਹੈ। ਇਹ ਬੂਟ ਮੈਂ ਵੀ ਪਾ ਚੁੱਕਿਆ ਵਾਂ। ਸਮਾਨ ਵੀ ਆਪਾਂ ਗੱਡੀ 'ਚ ਲੱਦ ਲਿਆ ਹੈ, ਤਿਆਰ ਹੋ ਚੁੱਕੇ ਹਾਂ। ਹੈਂਡਬੈਗ ਰਹਿ ਗਏ ਨੇ, ਹਾਰ ਰੱਖਣ ਲੱਗੇ ਹੁਣ ਗੱਡੀ ਦੇ ਵਿੱਚ। ਕਾਲ ਜੀ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਉਮੀਦ ਕਰਨਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਤੇ ਹੁਣ ਆਪਾਂ ਬੋਰਡਿੰਗ ਵਾਲੀ ਲਾਈਨ ਦੇ ਵਿੱਚ ਲੱਗੇ ਹੋਏ ਆ। ਜਿਵੇਂ ਤੁਹਾਨੂੰ ਦੱਸਿਆ ਵੀ ਆਪਾਂ ਥੋੜੇ ਜਿਹੇ ਲੇਟ ਉੱਠੇ ਸੀ, ਫਿਰ ਫਟਾਫਟ ਤਿਆਰ ਹੋਏ ਆ, ਗੱਡੀ 'ਚ ਬੈਠੇ ਆ ਤੇ ਆਂਦੇ ਆਂਦੇ ਫਿਰ ਆਪਾਂ ਮੁੱਛਾਂ ਵੀ ਸੈੱਟ ਕਰ ਲਈਆਂ। ਫਿਰ ਮੁੰਡੇ ਦੇ ਜੀਜੇ ਲੱਗਣੇ ਆ, ਫਿਰ ਸਾਡੇ ਸਿਮਰਨ ਦਾ ਵਿਆਹ ਹੈ, ਉਹਦੇ ਵਾਸਤੇ ਫਿਰ ਆਪਾਂ ਇੰਡੀਆ ਚੱਲੇ ਆ ਤੇ ਐਕਸਾਈਟਮੈਂਟ ਫੁੱਲ ਏ। ਰਾਤ ਨੂੰ ਸੁੱਤੇ ਵੀ ਕੋਈ ਨਹੀਂ ਚੰਗੀ ਤਰ੍ਹਾਂ ਮੇਰੇ ਹਿਸਾਬ ਨਾਲ ਨਿਆਣੇ। ਮੌਕਮ ਤੇ ਕਿੰਨੀ ਵਾਰ ਕਹਿਣਾ ਪੈਂਦਾ ਸੀ, ਸੋ ਜਾ ਸੋ ਜਾ, ਮੌਕਮ ਸੌਂਦਾ ਹੀ ਨਹੀਂ ਸੀ। ਤੈਨੂੰ ਵੀ ਨਹੀਂ ਨੀਂਦਰ ਆਉਂਦੀ ਪਈ, ਸਾਹਿਬ ਨੂੰ ਵੀ ਨਹੀਂ ਨੀਂਦਰ ਆਉਂਦੀ ਪਈ ਛੇਤੀ ਜੀ। ਬਾਕੀ ਖੈਰ, ਹੁਣ ਅਸੀਂ airport ਤੇ
ਘੰਟਾ ਦਾ ਨੀਂਦਰ ਆਈ।
ਠੀਕ ਹੈ ਭੱਜ ਭੁੱਜ ਕੇ ਪਹੁੰਚ ਗਏ ਆ। ਕੁੜੀ ਨੂੰ ਵੀ ਚਾਅ ਏ, ਭਰਾ ਦਾ ਵਿਆਹ ਹੈ।
ਹੋਰ।
ਤੇ ਕਿੱਦਾਂ ਦੀ ਫਿਰ ਅੱਜ ਦੀ ਸਾਡੀ ਜਰਨੀ ਰਹੇਗੀ, ਉਹ ਤੁਹਾਡੇ ਨਾਲ ਅੱਜ ਦੇ ਵਲੌਗ ਦੇ ਵਿੱਚ ਸ਼ੇਅਰ ਕਰਾਂਗੇ। ਵਲੌਗ ਵਧੀਆ ਲੱਗਾ ਇਹਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬੋਰਡਿੰਗ ਵਾਲੇ ਯਾਰ ਬੜਾ ਟਾਈਮ ਲਾਉਂਦੇ ਪਏ ਨੇ। ਸਾਡੇ ਨਿਆਣੇ ਬੋਰ ਹੋ ਗਏ ਨੇ। ਮੋਕਮ ਸਿੰਘ ਬੋਰ ਹੋ ਚੱਲਿਆ, ਸਾਹਿਬ ਸਿੰਘ ਵੀ ਹਰ ਕੋ ਬੱਸੀਏ ਕਰਨ ਲੱਗ ਗਿਆ, ਭਾਵ ਝੂਟਾ ਬਣਾ ਲਿਆ ਦਾ ਰੇਡ ਦਾ। ਗਾਇਸ, ਹੁਣ ਫਿਰ ਆਪਾਂ ਲੰਘਣੇ ਪਿਆ ਡਿਊਟੀ ਫ੍ਰੀ ਏਰੀਆ ਦੇ ਵਿੱਚੋਂ। ਭਾਵ ਇੱਥੇ ਸਾਰੇ ਦੁਕਾਨਾਂ ਦੁਕਾਨਾਂ ਹੈਗੀਆਂ ਖਾਣ ਪੀਣ ਵਾਲੀਆਂ, ਸ਼ੋਰੂਮ ਵਗੈਰਾ ਜੋ ਵੀ ਨੇ, ਚਾਕਲੇਟ ਸ਼ੋਕਲੇਟ ਸਾਰਾ ਕੁਝ ਮਿਲਦਾ ਇੱਥੋਂ। ਜੇ ਆਪਾਂ ਸ਼ਾਪਿੰਗ ਕਰਨੀ ਚਾਹੀਏ ਇੱਥੋਂ ਲਾਸਟ ਮਿੰਟ ਕਰ ਸਕਨੇ ਆ। ਹਾਂ ਗਾਇਸ, ਕਿੱਦਾਂ ਥੱਕ ਥੱਕ- ਥੱਕ ਤੇ ਨਹੀਂ ਗਏ? ਅਵਲੀਨ ਤੇ ਥੱਕ ਗਈ ਮੈਨੂੰ ਲੱਗਦਾ। ਮੌਕਾ ਅਸੀਂ ਟਿਕਟਾਂ ਪੰਜ ਲਈਆਂ, ਪਰ ਅਸੀਂ ਛੇ ਜਣੇ travel ਕਰਨੇ ਪਿਆ। ਛੇਵਾਂ ਬੰਦਾ ਸਾਡਾ ਆਵੇ। ਅਵਲੀਨ ਦਾ ਖੜਾਉਣਾ। ਅਵਲੀਨ, ਇਹਦੀ ਟਿਕਟ ਲਈ ਆਪਾਂ? ਅਵਲੀਨ ਨੇ ਲਈ ਇਹਦੀ ਟਿਕਟ। ਹੁਣ ਟਾਈਮ ਹੋ ਗਿਆ ਜੀ ਬ੍ਰੇਕਫਾਸਟ ਦਾ ਤੇ ਅਸੀਂ ਇੱਕ ਬਾਰ ਤੇ ਰੁਕੇ ਹਾਂ, ਜਿੱਥੋਂ ਕਿ ਅਸੀਂ ਹੁਣ ਕੌਫੀ ਤੇ ਬ੍ਰਿਓਸ਼ ਲੈਣ ਲੱਗੇ ਹਾਂ। ਬ੍ਰਿਓਸ਼ ਆ ਚੁੱਕੇ ਨੇ, ਨਿਆਣਿਆਂ ਨੂੰ ਭੁੱਖ ਲੱਗੀ ਏ। ਮੁਕਮ ਕਹਿੰਦਾ ਮੈਨੂੰ ਭੁੱਖ ਲੱਗੀ, ਅਵਲੀਨ ਕਹਿੰਦੀ ਭੁੱਖ ਲੱਗੀ। ਕਿਹੜਾ ਬ੍ਰਿਓਸ਼ ਲਿਆ ਅਵਲੀਨ ਨੇ?
ਚੋਕੋਲਾਟੋ।
ਚੋਕੋਲਾਤੋ ਵਾਲਾ। ਤੇ ਮੋਕਮ ਨੇ?
ਪਿਸਤਾ।
ਇਹ ਅਵਲੀਨ ਦਾ ਹੋ ਗਿਆ।
ਇਹ ਪਿਸਤਾਕੀਓ ਮੋਕਮ ਦਾ ਹੈ।
ਮੇਰਾ ਚੋਕੋਲਾ।
ਮੋਕਮ, ਪੇਪਰ ਲੈ ਲੈ ਬੇਟੇ, ਪੇਪਰ ਨਾਲ ਲਾ ਲੈ, ਠੀਕ ਹੈ। ਤੇ ਆ ਗਈ ਆਪਣੀ ਕਪੂਚੀਨੋ ਚਾय।
ਮੇਰਾ ਚੋਕੋਲਾਟੋ।
ਖਾਣਾ ਨਹੀਂ ਆਂਦਾ ਹੈਗਾ ਤਾਂ ਖਿਲਾਰੀ ਜਾਂਦੀ। ਠੰਡੇ ਪਏ ਨੇ ਪਰ ਹਨਾ। ਗਾਇਸ, ਇੱਥੋਂ ਹੁਣ ਜਹਾਜ਼ 'ਚ ਬਿਠਾਉਣ ਲੱਗ ਗਏ ਨੇ। ਛੇ ਨੰਬਰ ਗੇਟ ਸਾਡਾ ਤੇ ਹੁਣ ਜਹਾਜ਼ 'ਚ ਬਿਠਾਉਂਦੇ ਪਏ ਨੇ ਇੱਥੇ। ਇੱਥੋਂ ਵੀ ਆਪਾਂ ਲੰਘ ਗਏ ਆ ਤੇ ਵੀ ਇੱਥੇ ਵੀ ਚੈੱਕ ਕਰਦੇ ਨੇ ਆਖਰੀ ਟਾਈਮ ਵੀ ਜਹਾਜ਼ 'ਚ ਜਾਣ ਤੋਂ ਪਹਿਲਾਂ ਪਾਸਪੋਰਟ ਵਗੈਰਾ ਤੇ ਮੇਨ ਬੋਰਡਿੰਗ ਕਾਰਡ। ਜੇ ਇੱਥੋਂ ਆਪਾਂ ਉਲਝ ਜਾਈਏ ਤੇ ਫਿਰ ਜਹਾਜ਼ ਐਕਸਚੇਂਜ ਹੋ ਜਾਂਦੇ ਨੇ। ਤੇ ਬੱਚਿਆਂ ਦੀ ਖੁਸ਼ੀ ਦੇਖੋ ਹੁਣ ਕਿਵੇਂ ਜਾਂਦੇ ਪਏ ਨੇ ਅੱਗੇ ਨੂੰ ਭੱਜੇ ਭੱਜੇ। ਇੱਥੋਂ ਆਪਾਂ ਨੂੰ ਬੱਸ 'ਚ ਬਿਠਾਣਾ ਹੈ ਤੇ ਉਸ ਤੋਂ ਬਾਅਦ ਆਪਾਂ ਨੂੰ ਜਹਾਜ਼ ਕੋਲ ਲੈ ਕੇ ਜਾਣਗੇ। ਬੇਟੇ, ਕੋਲ ਕੋਲ ਰਹੋ, ਜ਼ਿਆਦਾ ਦੂਰ ਨਾ ਜਾਓ। ਥੱਕ ਗਏ? ਜਹਾਜ਼ ਆ। ਮੈਂ ਕਹਿਣ ਲੱਗਾ, ਮੈਂ ਕਿਹਾ ਬੱਸਾਂ ਦੇਖ ਕੇ ਤੇ ਪਿੰਡ ਦੀ ਪੰਜਾਬ ਦੀ ਯਾਦ ਆਉਣ ਵੀ ਲੱਗ ਗਈ ਏ।
ਸਹੀ ਗੱਲ ਹੈ।
ਕੀ ਕਹਿੰਦੇ ਹੁੰਦੇ ਨੇ, ਘਨੌਰ ਘਨੌਰ ਸਾਡੇ ਵਾਲੇ ਪਾਸੇ ਤੇ ਅੰਬਾਲਾ ਅੰਬਾਲਾ, ਪਟਿਆਲਾ ਪਟਿਆਲਾ ਚੱਲਦੀ ਹੁੰਦੀ ਏ। ਤੁਹਾਡੇ ਵਾਲੇ ਪਾਸੇ ਜਨਸੂਆ ਜਨਸੂਆ, ਨਵਾਂ ਪਿੰਡ ਜਨਸੂਆ।
ਬਸ ਅੰਬਾਲਾ, ਨਵਾਂ ਪਿੰਡ ਅੰਬਾਲਾ ਕਿੰਨਾ ਮਜ਼ਾ।
ਹੁਣ ਆਪਾਂ ਬਹਿਣ ਲੱਗੇ ਹਾਂ ਬੱਸ ਦੇ ਵਿੱਚ। ਬੱਸ ਦਿਖਾਉਂਦੇ ਆ ਤੁਹਾਨੂੰ ਹੁਣ ਜਿਹੜੀ ਜਹਾਜ਼ 'ਚ ਲੈ ਕੇ ਜਾਂਦੀ ਆ ਆਪਾਂ ਨੂੰ। ਆਹ ਵਾਲੀ ਬੱਸ ਏ, ਏਅਰ ਰੇਲ। ਬਹਿ ਜਾ ਬੇਟੇ, ਨਹੀਂ ਨਾ ਬੇਟੇ, ਚੱਲ ਚੱਲ ਚੱਲ, ਵਿੱਚ ਬੈਠ। ਚੱਲ ਸੀਟ ਤੇ ਬਹਿ ਜਾਓ ਬੇਟੇ, ਬਹਿ ਜਾਓ ਜਿੰਨੇ ਬਹਿਣਾ। ਜੇ ਸੀਟ ਹੈਗੀ, ਉਹ ਸੀਟ ਹੈਗੀ ਬੇਟੇ, ਬਹਿ ਜਾਓ। ਪਿੱਛੇ ਵਾਲੀ ਤੇ ਬੈਠੇ ਬੇਟੇ ਉਹ। ਚੱਲ ਬਹਿ ਜਾਓ, ਬਹਿ ਜਾਓ ਇੱਥੇ ਤੁਸੀਂ ਹੁਣ। ਬੁੱਢਿਆਂ ਵਾਸਤੇ ਵੈਸੇ ਉਹ। ਓਕੇ ਓਕੇ ਗਾਇਸ, ਹੁਣ ਆਪਾਂ ਲੈ ਆਏ ਨੇ ਜਹਾਜ਼ ਦੇ ਕੋਲ। ਆ ਗਿਆ ਜਹਾਜ਼, ਇਹਦੇ ਕੋਲ ਨੰਬਰ ਪੁੱਛ ਲੈਂਦੇ ਆ। Per ventotto?
Dietro, grazie.
Grazie lei. ਲੋ ਵੀ ਇਹਦੇ ਕੋਲ ਆਪਾਂ ਪੁੱਛ ਲਿਆ, ਅਠਾਈ ਨੰਬਰ ਸੀਟਾਂ, ਕਹਿੰਦੀ ਪਿੱਛੇ ਜਾਣ ਚ ਫਾਇਦਾ। ਸੋ ਗਾਇਸ, ਰੈਡੀ, ਐਕਸਾਈਟਮੈਂਟ ਪੂਰੀ।
Tanto ci vediamo dopo.
ਮੌਕਮ ਸਾਹਿਬ, ਤੇ ਆਪਾਂ ਬਹਿਣ ਲੱਗਿਆ ਵਿੱਚ ਹੁਣ।
ਮੈਂ ਕਿਹਾ ਗਰਮ ਕਰਦੇ ਜਹਾਜ਼ ਦਾ ਇੰਜਨ ਗਰਮ ਕਰਨ ਦੇ।
ਸੋ ਗਾਇਸ, ਆ ਹੈਗੀ ਜਹਾਜ਼ ਦੀ ਐਂਟਰੀ ਤੇ ਹੁਣ ਆਪਾਂ ਲੱਭਣੇ ਪਿਆ ਆਪਣੀਆਂ ਸੀਟਾਂ। ਅਠਾਈ ਨੰਬਰ ਹੈ ਸਾਰੀ ਆਲੀ ਆਪਣੀ ਸੀਟਾਂ।
Keep your arms down window blind open.
ਸਾਬੀ ਸਾਡੇ ਨੂੰ ਸੀਟ ਮਿਲ ਗਈ ਹੈ ਖਿੜਕੀ ਵਾਲੀ ਤੇ Avleen ਹੋਰੀ ਉੱਪਰਲੇ ਪਾਸੇ ਬੈਠੇ ਨੇ।
In order to avoid gatherings in any area of the aircraft cabin, we welcome passengers not to stand near lavatories and service stations along the
ਸੈਬੀ, happy?
ਹਾਂ, ਪਰ ਧੁੱਪ ਜਾਣਾ।
aisles. From now on, all electronic devices must be set to flight mode position.
ਧੁੱਪ ਜ਼ਿਆਦਾ ਪੈਂਦੀ ਪਈ, ਬੰਦ ਹੋ ਜਾਂਦੀ ਬੇਟੇ, ਬੰਦ ਕਰ ਲੈ।
Laptop computers must be turned off and safely stowed.
ਨਹੀਂ, ਉਹਨਾਂ ਨੇ ਕਿਹਾ we ਫਿਨਿਸਟਰ ਖੁੱਲ ਕੇ ਰੱਖਣੇ।
We kindly ask you to set your phones to silent mode and to refrain from Release fastened and unfastened.
ਹਾਂ, ਉਹਨਾਂ ਨੇ ਕਿਹਾ, ਮੈਨੂੰ ਨਹੀਂ ਪਤਾ ਹੈਗਾ।
ਮੈਂ ਤੇ ਨਾ ਵੀ ਜਹਾਜ਼ ਉੱਤੇ ਜਾਣਾ ਤੇ ਮੰਮਾ ਕਹਿੰਦਾ ਐਕਟ ਕਰੀ।
ਮੰਮਾ ਤੇ ਡਰਦੀ ਤੇਰੀ ਰੌਲਾ ਪਾਏਗੀ।
ਹਾਂ।
ਕਿਵੇਂ ਕਰਦੀ ਸੀ ਪਿਛਲੀ ਵਾਰ ਜਦੋਂ ਆਪਾਂ ਫੁਨੀਵੀਆ 'ਚ ਬੈਠੇ ਸੀ ਕੇਬਲ ਕਾਰ 'ਚ?
ਉੱਥੇ ਵੀ ਕੁੰਭ ਪਾਂਡਾ ਵਾਲਾ ਝੂੰਡਾ ਕਹਿੰਦੇ ਸੀ, ਹਾਏ ਮੇਰੇ ਮੰਮੀ। ਅਸੀਂ ਉੱਤੇ ਚੱਲਿਆ।
ਉੱਡਣ ਲੱਗਾ ਜਹਾਜ਼ ਹੁਣ।
ਹਾਂ, ਮੈਂ ਕਹਿੰਦਾ ਹਾਂ।
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਪੰਜ,
ਓ ਓ ਦੇਖੀ ਕਿਵੇਂ ਲੱਗੇ?
ਜਦੋਂ ਉੱਤੇ ਜਾਂਦਾ ਪਿਆ ਸੀ, ਮੇਰਾ ਸਾਹ ਨਹੀਂ ਆਉਂਦਾ ਪਿਆ ਸੀ।
ਸਾਹ ਨਹੀਂ ਆਉਂਦਾ ਬਈ, ਹੁਣ ਆਉਂਦਾ ਵੇ।
ਹੁਣ ਆਉਂਦਾ। ਫਿਊ ਹਾਂ।
ਪੂਰੀ ਸਾਇਆ ਹੀ ਬੋਲੇ।
Grazie.
Guys, chocolate ਮਿਲਦੀ ਹੈ, ਚਾਕਲੇਟ ਛੋਟੇ ਛੋਟੀਆਂ। ਨਵਾਂ ਸਾਲ ਮਨਾਉਂਦੇ ਪਏ ਨੇ।
ਹਾਂਜੀ।
ਕੀ ਪਹਾੜ, ਪੰਜਾਬੀ ਚ ਪਹਾੜ ਬੋਲੀਦੇ, ਠੀਕ ਹੈ?
ਬਾਰ ਬਾਰ।
ਪਹਾੜ ਨਜ਼ਰ ਆਉਂਦੇ ਪਏ ਨੇ, ਦੇਖੀਏ। ਹੁਣ ਆਪਾਂ ਰੋਮ ਪਹੁੰਚ ਗਏ ਤੇ ਇੱਥੋਂ ਆਪਾਂ ਲੈਣਾ ਜਹਾਜ਼ ਜਿਹੜਾ ਕਿ ਰੋਮ ਤੋਂ ਆਪਾਂ ਨੂੰ ਦਿੱਲੀ ਲੈ ਕੇ ਜਾਏਗਾ। ਹੁਣ ਆਪਾਂ ਹੈਗੇ ਆ ਰੋਮ ਦੇ airport ਤੇ। ਇਹ ਆਪਾਂ ਦੇਖ ਸਕਦੇ ਪਏ ਅੰਦਰਲੇ ਗੇਟ ਨੰਬਰ ਲਿਖੇ ਹੋਏ ਨੇ ਵੱਖਰੇ ਵੱਖਰੇ। ਇੱਥੇ ਟਾਈਮ ਆਪਣੇ ਕੋਲ ਪੂਰਾ ਪੂਰਾ ਹੀ ਹੈ, ਇਸ ਕਰਕੇ ਆਪਾਂ ਛੇਤੀ ਛੇਤੀ ਗੇਟ ਵੱਲ ਜਾਂਦੇ ਪਿਆ, ਕਿਉਂਕਿ ਸਰਬਜੀਤ ਦੇ ਡੈਡੀ ਗਏ ਸੀ, ਕੱਲ੍ਹ ਹੀ ਗਏ ਸੀ, ਉਹ ਕਹਿੰਦੇ ਵੀ ਉੱਨੀ ਨੰਬਰ ਗੇਟ ਹੁੰਦਾ, ਸਕਰੀਨ ਤੇ ਦੱਸਦੇ ਨਹੀਂ ਪਏ ਹੈਗੇ ਨੰਬਰ, ਤੇ ਇਸ ਕਰਕੇ ਆਈਡੀਆ ਦੇ ਨਾਲ ਉੱਨੀ ਨੰਬਰ ਤੇ ਚੱਲਣੇ ਪਿਆ। ਬਹੁਤ ਸੋਹਣਾ airport ਯਾਰ, ਦਿਲ ਕਰਦਾ ਪਿਆ ਰੁਕੀਏ ਥੋੜੀ ਦੇਰ ਤੇ ਘੁੰਮੀਏ ਵੀ ਇੱਥੇ। ਸ਼ੋਪਿੰਗ ਸ਼ੋਪਿੰਗ ਕਰਨਾ ਹੋਵੇ ਤੇ ਠੀਕ ਹੀ, ਨਹੀਂ ਤੇ ਬੰਦਾ ਵਿੰਡੋ ਸ਼ੋਪਿੰਗ ਤੇ ਕਰੇ ਘੱਟੋ ਘੱਟ। ਬੜਾ ਸੋਹਣਾ ਮਾਹੌਲ ਜਿਹਾ ਲੱਗਦਾ, ਪਰ ਆਪਣੇ ਕੋਲ ਟਾਈਮ ਥੋੜਾ ਜਿਹਾ ਘੱਟ ਹੈ। ਬੱਚੇ, ਗਰਮੀ ਲੱਗਦੀ ਪਈ ਹੈ? ਸਾਰਿਆਂ ਨੇ ਜੈਕਟਾਂ ਲਾਤੀਆਂ, ਹੁਣ ਗਰਮੀ ਲੱਗਦੀ ਪਈ ਅੰਦਰ ਤੁਰ ਤੁਰ ਕੇ। ਗੇਟ ਜਿਹੜਾ ਥੋੜਾ ਜਿਹਾ ਦੂਰ ਪੈ ਜਾਂਦਾ, ਬੱਚੇ ਥੋੜਾ, ਬੱਚੇ ਕੀ ਸਾਰੇ ਜਿਹੜੇ ਹੱਫ ਜਾਂਦੇ ਨੇ। ਫਿਰ ਅੰਦਰ ਥੋੜਾ ਮੌਸਮ ਵੀ ਜਿਹੜਾ ਟੈਂਪਰੇਚਰ ਕੰਟਰੋਲ ਜਿਹਾ ਹੁੰਦਾ ਨਾ, ਇਸ ਕਰਕੇ ਗਰਮੀ ਲੱਗਦੀ ਪਈ। ਹੁਣ ਸਾਈਡ ਤੇ ਪਏ ਨੇ ਸਵੈਟ ਸ਼ਰਟ ਜੀ। ਤੇ ਇੱਥੇ ਹੁਣ ਅਗਲੀਆਂ ਲਾਈਨਾਂ ਲੱਗੀਆਂ ਇਮੀਗ੍ਰੇਸ਼ਨ ਵਾਲੀਆਂ, ਇੱਥੇ ਵੀ ਪਾਸਪੋਰਟ ਵਗੈਰਾ ਚੈੱਕ ਹੋਣਗੇ ਤੇ ਉਹ ਆਪਾਂ ਚੈੱਕ ਕਰਾ ਕੇ ਫਿਰ ਅੱਗੇ ਜਾਵਾਂਗੇ ਜਿੱਥੇ ਚੈਕਿੰਗ ਹੋਏਗੀ ਅਗਲੀ, ਜਿੱਥੇ ਸਮਾਨ ਸਮੂਨ ਚੈੱਕ ਕਰਦੇ ਨੇ।
ਓ ਗਾਇਸ, ਹੁਣ ਆਪਾਂ ਫਿਰ ਰੁਕੇ ਹਾਂ ਢਾਬੇ ਦੇ ਵਿੱਚ। ਪੰਜਾਬ ਆਈਏ, ਪੰਜਾਬ ਨੂੰ ਜਾਂਦੇ ਹੋਈਏ ਹੈ ਢਾਬਿਆਂ ਤੇ ਰੁਕਣਾ ਇੱਕ ਤਰ੍ਹਾਂ ਦਾ ਟਾਲਾ ਹੀ ਕੰਮ ਹੈ, ਰੁਕੇ ਬਿਨਾਂ ਨਹੀਂ ਜਾ ਸਕਦੇ ਹੈਗੇ। ਤੇ ਹੁਣ ਥਕਾਨ ਥੋੜੀ ਜਿਹੀ ਘਟਦੀ ਵੀ ਹੈ ਕਿਉਂਕਿ ਖਾਣ ਵਾਲੀ ਚੀਜ਼ਾਂ ਦੀ ਖੁਸ਼ਬੂ ਆਉਂਦੀ ਵੀ ਇੱਥੋਂ। ਅਫਗਾਨੀ ਪਨੀਰ ਟਿੱਕਾ, ਅਹ ਮਲਾਈ ਚਾਪ ਟਿੱਕਾ।
ਗਰੁੱਪ ਚ ਪਾਓ ਮੈਨੂੰ।
ਗਰੁੱਪ ਚ ਗਰੁੱਪ ਚ ਬਾਅਦ ਚ ਪਾਵਾਂਗੇ। ਇਹਨਾਂ ਦੀ ਰੌਣਕਾਂ ਦੇਖੋ ਤੁਸੀਂ ਮੜੀ ਜਿਹੀ ਮੂੰਹਾਂ ਦੀ ਹੈ। ਸਾਹਿਬ ਵਿਚਾਰੇ ਦੇ ਕੰਨ ਦੁਖਦੇ ਪਏ ਨੇ। ਸਾਹਿਬੀ, ਠੀਕ ਹੈ ਹੁਣ? ਦਰਦ ਹੁੰਦੀ ਪਈ ਹੈ?
ਇੱਥੇ ਮੈਨੂੰ ਕਸਰ ਪੈਣ ਲੱਗ ਪਿਆ।
ਠੀਕ ਹੈ ਨਾ ਹੁਣ? ਵੀ ਸਾਡੀਆਂ ਆਸਾਂ ਤੇ ਪਾਣੀ ਫਿਰਦਾ ਆ। ਕਹਿੰਦੇ ਇਸ ਟਾਈਮ ਚਾਰ ਵਜੇ ਤੋਂ ਲੈ ਕੇ ਕੁਝ ਨਹੀਂ ਮਿਲਦਾ ਹੈਗਾ। ਕੀ ਮਿਲਦਾ ਕਹਿੰਦੇ? ਸਿਰਫ ਪਰੌਂਠੇ ਮਿਲਦੇ ਨੇ, ਉਹ ਵੀ ਤੰਦੂਰ ਵਾਲੇ, ਚਾਹ ਚਾਹ ਤੇ ਜਾਂ ਵੱਧ ਤੋਂ ਵੱਧ ਕਹਿੰਦੇ ਦਾਲ ਮੱਖਣੀ ਲੱਗ ਜਾਏਗੀ। ਮੈਂ ਕਿਹਾ ਯਾਰ ਦਾਲ ਮੱਖਣੀ ਤੇ ਵੀ ਮੈਂ ਤੇ ਸੋਚ ਕੇ ਆਇਆ ਦਾਲ ਮੱਖਣੀ ਖਾਣੀ ਖਾਣੀ ਹੈ, ਤੇ ਉਹ ਫਿਰ ਆਪਾਂ ਦਾਲ ਮੱਖਣੀ ਮੰਗਾਈ ਹਾਂ ਲੱਗੀ ਹੈ। ਇਹ ਵਿਚਾਰੀ ਦੀ ਰੀਝ ਰਹਿ ਗਈ ਵਿੱਚ। ਕੋਈ ਨਹੀਂ, ਹੁਣ ਰੀਝਾਂ ਹੀ ਪੂਰੀਆਂ ਕਰਨੀਆਂ ਖਾਣ ਪੀਣ ਵਾਲੀਆਂ ਆਪਾਂ। ਹਾਂ ਹਾਂ,
ਕੋਈ ਨਹੀਂ, ਕਰ ਲਾਂਗੇ, ਟੈਨਸ਼ਨ ਨਹੀਂ।
ਆ ਚੁੱਕੀ ਮਨ ਭਾਂਦੀ ਸਾਡੀ ਦਾਲ ਮੱਖਣੀ। ਲੋ ਗਾਇਸ, ਇੱਥੇ ਟ੍ਰੇਨ ਵਾਲੀ ਆਪਸ਼ਨ ਵੀ ਹੈਗੀ ਜੇ ਕਿਸੇ ਨੇ ਟ੍ਰੇਨ ਤੇ ਖਾਣਾ ਮੰਗਾਣਾ ਹੈ, ਪਰ ਅੱਜ ਮੰਗਾਵਾਂਗੇ, ਕੱਲ ਨੂੰ ਪਹੁੰਚੇਗਾ ਜਿੰਨੀ ਇਹਦੀ ਸਪੀਡ ਹੈ। ਮੌਕਾ ਮੰਗਾਣਾ ਟ੍ਰੇਨ ਤੇ। ਸੌਂਫ ਨੂੰ ਕਿਵੇਂ ਨਿਆਣੇ ਪੈਂਦੇ ਪਏ ਨੇ। ਲੋ ਗਾਇਸ, ਨਿਆਣੇ ਸਾਡੇ ਨੂੰ ਮਸਾਂ ਹੀ ਖੁੱਲ ਮਿਲੀ ਹੈ, ਭੱਜ ਕੇ ਝੂਲੇ ਤੇ ਬੈਠ ਗਏ ਨੇ। ਇਹ ਨਜ਼ਾਰੇ ਮੈਂ ਕਿੱਥੇ ਬਾਹਰ ਲੱਭਦੇ ਨੇ ਖੁੱਲ।
ਬਸ ਇੱਥੇ।
ਇੰਨੀ ਡੈਕੋਰੇਸ਼ਨ ਤੇ ਬਾਈ ਬਾਹਰ ਵਾਲੇ ਵੀ ਨਹੀਂ ਕਰਦੇ ਹੈਗੇ ਜਿੰਨਾ ਇਹਨਾਂ ਨੇ ਸਜਾਇਆ ਹੈ। ਹੋ ਗਏ ਗਾਇਸ, ਤੇ ਹੁਣ ਆਪਾਂ ਆ ਚੁੱਕੇ ਆ ਘਰ। ਸਫ਼ਰ ਇਹ ਥਕਾਨ ਵਾਲਾ ਰਿਹਾ ਤੇ ਮੰਮੀ ਡੈਡੀ ਘਰ ਹੀ ਤੇ ਬੂਆ ਆਪਾਂ ਨੂੰ ਖੁੱਲ੍ਹਾ ਮਿਲਿਆ। ਮੰਮੀ ਡੈਡੀ ਥੋੜ੍ਹੇ ਦਿਨ ਪਹਿਲਾਂ ਆ ਚੁੱਕੇ ਨੇ ਤੇ ਸਮਾਨ ਸਮੂਨ ਅਸੀਂ ਹੁਣ ਸੈੱਟ ਕਰਨੇ ਪਿਆ, ਥੱਕੇ ਆ। ਤੇ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਬੜਾ ਕੁਛ ਤੁਹਾਨੂੰ ਦਿਖਾਵਾਂਗੇ ਵਲੋਗਾਂ ਦੇ ਵਿੱਚ। ਜਿਵੇਂ ਦੱਸਿਆ, ਸਾਡੇ ਸਿਮਰਨ ਦਾ ਵਿਆਹ ਹੈ, ਰੌਣਕਾਂ ਲੱਗਣੀਆਂ, ਬੜਾ ਕੁਛ ਕਰਨਾ ਹੈ, ਸ਼ੋਪਿੰਗ ਕਰਨੀ ਹੈ, ਸਾਰੇ ਵਲੋਗ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਣਗੇ। ਵਧੀਆ ਲੱਗੇ ਲੱਗਦੇ ਨੇ, ਕਮੈਂਟ ਕਰਕੇ ਦੱਸਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ।